ਇਹ ਲਾਲ ਵਾਲਾ ਖਾਣਾ ਮੁੜਕੀ ਦਾ ਟੇਸ ਜਦਾਂਗੇ ਸਾਰਾ ਟੇਸ ਇਹਦਾ ਖੁਫੇਦਾ ਹੀ ਹੈ ਤੇ ਬਗੈਰ ਛੋਲਿਆਂ ਤੋਂ ਵੀ ਖਾলে ਜਾ ਰਹੇ ਗੈਸਟ ਹੈ ਇਹ ਹੀ ਮਾਰੂ ਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਲਈ ਉਹ ਜਗਦਾ ਮਾਗੇ ਮੇਰੀ ਦੁਕਾਨ ਤੇ ਰੇੜੀ ਤੇ ਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਖਾਇਦ ਸਮਾਨ ਕੋਈ ਨਹੀਂ ਹੈਗਾ ਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਨਾ ਆਲੂ ਵਗੈਰਾ ਖਤਮ ਹੋ ਗਏ ਦਹੀ ਮੈਂ ਕਿਹਾ ਚਲੋ ਪਨੀਰ ਲੈ ਕੇ ਆਏ ਨਾ ਉਹ ਪਨੀਰ ਵਾਲਾ ਕਹਿੰਦਾ ਉਹ ਜਿਹਦੇ ਕੋਲ ਲੈਣ ਗਿਆ ਉਹ ਕਹਿੰਦਾ ਪਨੀਰ ਹੈ ਨਹੀਂ ਖੋਇਆ ਹੈਗਾ ਇਹ ਖੋਇਆ ਲੈ ਜਾ ਮੈਂ ਕਿਹਾ ਖੋਇਆ ਵਾਲੇ ਨਾਲ ਕਹਿੰਦਾ ਲੈ ਇਹ ਚ ਵੀ ਥੋੜਾ ਨਮਕ ਪਾ ਦੂ ਗਰੀ ਗਰ ਹੈਗਾ ਮੈਂ ਬਣਾ ਲੈਣਾ ਤੂੰ ਮੈਂ ਕਿਹਾ ਚਲੋ ਦੇ ਦਿਓ ਤੁਸੀਂ ਮੈਂ ਉਹਦੇ ਕੋਲ 200 ਗ੍ਰਾਮ ਖੋਇਆ ਲੈ ਆਂਦਾ ਤੇ ਉਹ ਮੈਂ ਆਪਣੇ ਪਾ ਕੇ ਨਮਕ ਨੂੰ ਚੈੱਕ ਕੀਤਾ ਆਪਣੇ ਬਣਾ ਕੇ ਦੱਸ ਵੀ ਤੇ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ ਉਹ ਕਹਿੰਦਾ ਬਹੁਤ ਵਧੀਆ ਤੁਸੀਂ ਹੋਰ ਲੈ ਗਿਆ ਇਹਦੇ ਨਾਲ ਦੇ ਲਿਆਏ ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਲੇ ਜਾ ਰਹੇ ਆ ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਕਾਰਗਰੀ ਹੋਰ ਲਗਾਈ ਵੀ ਆਪਣੇ ਮਸਾਲੇ ਫਿਟ ਕੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਹੋਣੀ ਚਾਹੀਦੀ ਕਿੰਨੀ ਨਹੀਂ ਹੋਣੀ ਚਾਹੀਦੀ ਉਹਦੇ ਨਾਲ ਫਿਰ ਇਹ ਆਪਣਾ ਉਲਝਾ ਤਿਆਰ ਕਰਦਾ ਹੈ ਮੈਨੂੰ 40 ਸਾਲ ਹੋ ਗਏ ਆ ਤਾਂ ਜੀ ਆਪਣੇ ਵੱਲੋਂ ਜਨਰਨ ਆਪਣੇ ਦਿਮਾਗ ਨਾਲ ਜੀ ਨਾਲ ਮੇਰੇ ਰਿਸ਼ਤੇਦਾਰ ਆਏ ਨਹੀਂ ਉਹਨਾਂ ਨੂੰ ਖਵਾਣਾ ਹੀ ਤੇ ਯਾਰ ਅਸੂ ਵੀ ਬਣੀ ਕੁਝ ਇਹ ਲੱਗਦੇ ਲੱਗਦੇ ਜਿਨ੍ਹਾਂ ਨੇ ਜਾਂ ਜਾਂ ਦੋ ਕੁਝ ਖਾਣੇ ਆ ਨਾ ਉਹਨਾਂ ਨੇ ਫੈਮਿਲੀ ਦੇ ਵਿੱਚ ਹਾਫ ਹਾਫ ਇੱਕ ਲਾਸਟ ਵਾਲੀ ਖਾ ਕੇ ਇੱਕ ਜਾਣਾ ਹਲਵాలే ਤੋਂ ਬਾਅਦ ਇਹ ਲਾਲਵਲਾ ਖਾਣਾ ਮੁਰਗੀ ਦਾ ਟੇਸ ਜਾਣਗੇ ਸਾਰਾ ਟੇਸ ਇਹਦਾ ਖੁਸ਼ ਦੇ ਰੇ ਤੇ ਦੇਖੋ ਕੀ ਉਹਦਾ ਸਪான்ਸਰ ਹੈ ਮੇਰੇ ਅੱਗੇ ਬ੍ਰਦਰ ਵੀ ਹੈ ਕਈਆਂ ਨੇ ਸ਼ੁਰੂ ਕੀਤੇ ਹੀ ਇਥੇ ਰੇੜੀਆਂ ਦੇ ਵੀ ਵੀ ਮੈਂ ਤੁਹਾਨੂੰ ਲੱਗ ਦਿੰਦਾ ਤੇ ਉਹਨਾਂ ਨੇ ਉਹਨਾਂ ਨੂੰ ਨਹੀਂ ਲੱਗੀ ਹੈ ਜੇ ਲੱਗਦਾ ਸੀ ਉਹ ਪਾੜ ਜਾਂਦੇ ਸੀ ਨਾਲ ਜਰਾ ਖੁਆ ਆਪਣੇ ਪਿਆਜ਼ ਵਗੈਰਾ ਸਭ ਕੁਝ ਕਾਲੀ ਮਰਚੀ ਜੀ ਰਾਤੂ ਐ ਆਲੂ ਨਹੀਂ ਬੇਚਦੇ ਨਹੀਂ ਆਲੂ ਕੋਈ ਚਾਏ ਤੇ ਕਹਿ ਦਿੰਦੇ ਆ ਕਈ ਥੋੜਾ ਜਿਹਾ ਵਿੱਚ ਆਲੂ ਵੀ ਪਾ ਦੇ ਇਹ ਲਾਲੂ ਵਾਲਾ ਖਾਣਾ ਮੁੜਕੇ ਦਾ ਟੇਸ ਜਦrangle ਸਾਰਾ ਟੇਸ ਇਹਦਾ ਖੁਫੇਦਾ ਹੀ ਨੇ ਤੇ ਬਗੈਰ ਛੋਲੇ ਦਾ ਵੀ ਖਾলে ਜਾ ਰਹੇ ਗੇਸਟ ਆਏ ਹੀ ਵਾਰੂ ਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਰਹੀ ਉਹ ਜਗਦਾ ਮਾਗੇ ਮੇਰੀ ਦੁਕਾਨ ਤੇ ਰੇੜੀ ਤੇ ਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਖਾਇਦ ਸਮਾਨ ਕੋਈ ਨਹੀਂ ਹੈਗਾ ਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਣਾ ਆਲੂ ਵਗੈਰਾ ਖਤਮ ਹੋ ਗਏ ਦੇਹੀ ਮੈਂ ਕਿਹਾ ਚੱਲ ਪਨੀਰ ਲੈ ਕੇ ਆਏ ਨਾ ਉਹ ਪਨੀਰ ਵਾਲਾ ਕਹਿੰਦਾ ਉਹ ਜਿਹਦੇ ਕੋਲ ਲੈਣ ਗਿਆ ਉਹ ਕਹਿੰਦਾ ਪਨੀਰ ਹੈ ਨਹੀਂ ਖੋਇਆ ਹੈਗਾ ਇਹ ਖੋਇਆ ਲੈ ਜਾ ਮੈਂ ਕਿਹਾ ਖੋਇ ਵਾਲੇ ਨਾਲ ਕਹਿੰਦਾ ਲੈ ਇਹ ਚ ਵੀ ଲੂਣ ਮਰਚ ਪਾ ਦੂ ਗਾੜੀ ਗੜਾ ਹੈਗਾ ਮੈਂ ਬਣਾ ਲੈਣਾ ਤੂੰ ਮੈਂ ਕਹਾਂ ਚਲੋ ਦੇ ਦਿਓ ਤੁਸੀਂ ਮੈਂ ਉਹਦੇ ਕੋਲ 200 ਗ੍ਰਾਮ ਖੁਆ ਲੈ ਲੈਂਦਾ ਤੇ ਉਹ ਮੈਂ ਆਪਣੇ ਪਾ ਕੇ ਨਮਕ ਨੂੰ ਚੈੱਕ ਕੀਤਾ ਆਪਣੇ ਬਣਾ ਕੇ ਦੱਸ ਵੀ ਤੇ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ ਉਹ ਕਹਿੰਦੇ ਬਹੁਤ ਵਧੀਆ ਤੁਸੀਂ ਹੋਰ ਲੈ ਗਿਆ ਇਹਦੇ ਨਾਲ ਦੇ ਲਿਆ ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾ ਲੈ ਜਾ ਰਹੇ ਆ ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਹਰ ਇੱਕ ਦੀ ਹੋਰ ਲਗਾਈ